ਕਿ ਪ੍ਰੋਗਰਾਮ ਕੀਤਾ ਇਹ ਜਿਹੜਾ ਰੀਡ ਕਰ ਰਿਹਾ ਮਾਨਯੋਗ ਸੀਐਮ ਪੰਜਾਬ Shri ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਅੱਜ ਕੱਲ ਮੀਟਿੰਗ ਹੋਈ ਹਾਈਪਾਰਡ ਕਮੇਟੀ ਜਿਹੜੀ ਪੰਜਾਬ ਦੀ ਨਸ਼ਿਆਂ ਦੇ ਵਿਰੁੱਧ ਬਣੀ ਹੈ ਮਾਨਯੋਗ ਮੰਤਰੀ ਸਾਹਿਬ ਹਰਪਾਲ ਸਿੰਘ ਚੀਮਾ ਜੀ ਦੇ ਨਿਰਦੇਸ਼ਾਂ ਤਹਿਤ ਸਾਡੇ ਮਾਨਯੋਗ ਡੀਜੀਪੀ ਸਾਹਿਬ Shri ਗੌਰਵ ਯਾਦਵ ਜੀ ਨੇ ਸਖਤ ਦਿਸ਼ਾ ਨਿਰਦੇਸ਼ ਸਾਨੂੰ ਦਿੱਤੇ ਨੇ ਕਿ ਜਿੱਥੇ ਵੀ ਮੁਹੱਲੇ ਪਿੰਡਾਂ ਚ ਸੱਥਾਂ ਚ ਜਿੱਥੇ ਵੀ ਇਨਫੋਰਮੇਸ਼ਨ ਸਾਨੂੰ ਆਂਦੀ ਹੈ ਕਿ ਨਸ਼ਾ ਤਸਕਰੀ ਹੋ ਰਹੀ ਹੈ ਨਸ਼ਾ ਦੀ ਵੰਡ ਹੋ ਰਹੀ ਹੈ ਤਾਂ ਉਥੇ ਸਟ੍ਰਿਕਟ ਤੇ ਇਮੀਡੀਏਟ ਐਕਸ਼ਨ ਪੰਜਾਬ ਪੁਲਿਸ ਵੱਲੋਂ ਲਿਆ ਜਾਵੇ ਉਸੇ ਲੜੀ ਤਹਿਤ ਅੰਮ੍ਰਿਤਸਰ ਰੂਰਲ ਪੁਲਿਸ ਨੇ ਅੱਜ 6 ਸਬਡਿਵੀਜ਼ਨਸ 'ਚ ਕੈਸੋ ਆਪਰੇਸ਼ਨ ਚਲਾਈ ਨੇ ਤੇ ਮੈਂ ਮੇਰੇ ਐਸਪੀ ਸਾਹਿਬਾਨ ਡੀਐਸਪੀ ਸਾਹਿਬਾਨ ਮੇਰੀ ਪੂਰੀ ਫੋਰਸ ਅਸੀਂ ਅੱਜ ਇੱਥੇ ਜੰਡੇਆਲਾ ਗੁਰੂ ਵਿਖੇ ਇੱਕ ਕੈਸੋ ਆਪਰੇਸ਼ਨ ਅਸੀਂ ਸੁਪਰਵਾਈਜ਼ ਕਰ ਰਹੇ ਹਾਂ ਜਿਹਦੇ ਤਹਿਤ ਅਸੀਂ ਵੱਖ-ਵੱਖ ਟੀਮਾਂ ਤਹਿਤ ਇੱਥੇ 6 ਨਾਕੇ ਲਾ ਕੇ ਨਾਕਾਬੰਦੀ ਕਰਕੇ ਇਲਾਕੇ ਦੀ ਉੱਥੇ ਦੇ ਜਿਹੜੇ ਸਾਨੂੰ ਬਦਨਾਮ ਸਮਗਲਰਸ ਦੀਆਂ ਬਦਨਾਮ ਇਦਾਂ ਦੇ ਲੋਕ ਜਿਹੜੇ ਤਸਕਰੀ ਦੇ ਇਨਵੋਲਡ ਨੇ ਉਹਨਾਂ ਦੇ ਘਰਾਂ 'ਚ ਅਸੀਂ ਰੇਡਸ ਕਰ ਰਹੇ ਆਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਅੱਜ ਦੀ ਮੁਹਿੰਮ ਤਹਿਤ ਕੋਈ ਨਾ ਕੋਈ ਪੋਜੀਟਿਵ ਰਿਜ਼ਲਟ ਲੈ ਕੇ ਆਵਾਂਗੇ ਤੇ ਜਿਹੜੀਆਂ ਸਾਨੂੰ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਅਸੀਂ ਉਹਨਾਂ ਦੀ ਸਖਤ ਪਾਲਣਾ ਕਰਾਂਗੇ ਜਿਹੜੀਆਂ ਟੀਮਾਂ ਜਿਹੜੀਆਂ ਮਰ ਤਿਆਰ ਸੱਡੀਆਂ ਜੀ 10 ਟੀਮਾਂ ਨੇ ਵਕਰੀਆਂ ਵਕਰੀਆਂ ਜਿਹੜੀਆਂ ਇੱਥੇ ਅੱਜ ਇਨਵੋਲਡ ਨੇ ਇਸ ਕੈਸੋ ਆਪਰੇਸ਼ਨਸ ਇਹਦੇ ਅਲਾਵਾ ਪੰਜ ਸਬਡਿਵੀਜ਼ਨਾਂ ਚ ਤਿੰਨ ਤਿੰਨ ਵਕਰੀਆਂ ਟੀਮਾਂ ਉਹਨਾਂ ਦੀਆਂ ਨੇ ਇੱਥੇ 6 ਨਾਕਾ ਪੁਆਇੰਟਸ ਅਸੀਂ ਆਈਡੈਂਟੀਫਾਈ ਕੀਤੇ ਹੋਏ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਉੱਥੇ ਨਿਕਲਣ ਦਾ ਕੋਈ ਰਾਹ ਨਹੀਂ ਸਰ ਇੱਕੋ ਟਾਈਮ ਤੇ ਹੋ ਰੇ ਸਾਰੇ ਸਾਰੇ ਸਾਈਮਲਟੇਨੀਅਸਲੀ ਜੀ ਸਾਰੇ ਜਿਹੜੀ ਸਬਡਿਵੀਜ਼ਨਸ ਚ ਅਸੀਂ ਸਾਈਮਲਟੇਨੀਅਸਲੀ ਸਾਡੇ ਐਸਪੀ ਹੈੱਡਕੁਆਰਟਰ ਸਾਹਿਬ ਐਸਪੀ ਡੀ ਸਾਹਿਬ ਨੇ ਬੈ ਕੇ ਬੜੇ ਵਧੀਆ ਤਰੀਕੇ ਨਾਲ ਇੱਕ ਇਹ ਡਿਪਲॉयਮੈਂਟ ਚਾਰਟ ਤਿਆਰ ਕੀਤਾ ਸੀਗਾ ਜਿਹੜਾ ਸੀਕ੍ਰੀਟ ਅਸੀਂ ਰੱਖਿਆ ਤੇ ਅਸੀਂ ਪੂਰਾ ਪਲਾਨ ਜਿਹੜਾ ਹੈਗਾ ਕੋਆਰਡੀਨੇਟਡ ਤਰੀਕੇ ਨਾਲ ਕਰ ਰਹੇ ਹਾਂ ਇਹ ਕਿਹਦੇ ਕਿਹਨੇ ਚਾਰਟ ਬਣਾਏ ਹਨ ਸਰ ਇਹੋਗੇ ਵੱਡੇ ਪੇਸ਼ੈਂਟ ਵਿੱਚ ਲੀਕਜ ਹੋਦੀ ਤਾਂ ਸਾਰੇ ਤਸਕਰ ਜਿਹੜੇ ਪਹਿਲੇ ਹੀ ਟਕੰਨੇ ਹੋ ਜਾਂਦੇ ਨੇ ਦੇਖੋ ਜੀ ਅ ਅੱਜ ਜੇ ਨਹੀਂ ਫੜੇ ਜਾਣਗੇ ਤਾਂ ਕੱਲ ਫੜੇ ਜਾਣਗੇ ਪੁਲਿਸ ਇਜ਼ ਵੈਰੀ ਸਟ੍ਰਿਕਟ ਇਸ ਮਾਮਲੇ ਸਾਨੂੰ ਡੀਜੀਪੀ ਸਾਹਿਬ ਨੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਇੱਕ ਵੀ ਬੰਦਾ ਜਿਹੜਾ ਨਸ਼ਾ ਦਾ ਸਕਰੀਟ ਇਨਵੋਲਡ ਹੈ ਉਹ ਬਖਸ਼ਿਆ ਨਹੀਂ ਜਾਣਾ ਲਗਾਤਾਰ ਕੈਸੋ ਆਪਰੇਸ਼ਨਸ ਜਿਹੜੇ ਕੀ ਜਾ ਰਹੇ ਨੇ ਲਗਾਤਾਰ ਕੈਸੋ ਆਪਰੇਸ਼ਨਸ ਚੱਲਣਗੇ ਸਾਡੇ ਸੀਕ੍ਰੀਟ ਆਪਰੇਸ਼ਨਸ ਚੱਲਣਗੇ ਸਾਡੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਤੇ ਚੜ ਕੇ ਰਹਿਣਗੇ ਪਰ ਪਹਿਲਾਂ ਵੀ ਕੈਸੋ ਆਪਰੇਸ਼ਨ ਹੋਏ ਕੀ ਉਹ ਵਿੱਚ ਹੱਥ ਲਗਾਇਆ ਜਾਂਦਾ ਜਿਹੜੇ ਕੈਸੋ ਆਪਰੇਸ਼ਨਸ ਪਹਿਲਾਂ ਸੀਗੇ ਉਹਨਾਂ 'ਚ ਵੀ ਪਰਚੇ ਦਰਜ ਹੋਏ ਸੀਗੇ ਸਮਗਲਰਸ ਦੇ ਅਗੇਂਸਟ ਅੱਜ ਵੀ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਜਿਵੇਂ ਟੀਮਾਂ ਨੇ ਵਧੀਆ ਤਰੀਕੇ ਨਾਲ ਘੇਰਾਬੰਦੀ ਕੀਤੀ ਹੈ ਪ੍ਰੋਪਰਲੀ ਘਰ ਆਈਡੈਂਟੀਫਾਈ ਕੀਤੇ ਨੇ ਸਮਗਲਰਸ ਆਈਡੈਂਟੀਫਾਈ ਕੀਤੇ ਨੇ ਤੇ ਉਹਨਾਂ ਤੇ ਵੀ ਪਰਚੇ ਅੱਜ ਵੀ ਦਿੱਤਾਇਆ ਜਾਂਦਾ ਹੈ ਸਦਕਾ ਦੇ ਬਾਵਜੂਦ ਇਸ ਮੈਗ ਵਿਕ ਰਹੀ ਹੈ ਨਹੀਂ ਇਸੇ ਕਰਕੇ ਜੀ ਜੇ ਇਸੇ ਦਿਸ਼ਾ ਨਿਰਦੇਸ਼ ਸਾਨੂੰ ਇਸੇ ਲਈ ਸਟ੍ਰਿਕਟ ਮਿਲੇ ਨੇ ਕਿ ਜਿਹੜੇ ਅਸੀਂ ਪਬਲਿਕ ਦੇ ਸਹਿਯੋਗ ਨਾਲ ਜਿੱਥੇ ਕੀ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਥੇ ਸਮੈਗ ਵਿਕ ਰਹੀ ਹੈ ਇੱਥੇ ਨਸ਼ਾ ਵਿਕ ਰਿਹਾ ਸਾਨੂੰ ਇਨਫੋਰਮੇਸ਼ਨ ਆਏਗੀ ਤੇ ਅਸੀਂ ਸਟ੍ਰਿਕਟ ਐਕਸ਼ਨ ਲਵਾਂਗੇ ਤੇ ਉਹ ਜਿਹੜੇ ਬੰਦੇ ਇਨਵੋਲਡ ਨੇ ਉਹਨਾਂ ਨੂੰ ਹਵਾਲਾ ਦਿੱਤਾ ਜਾਏਗਾ ਜਿਹਦੇ ਵਿੱਚ ਹਾਲਜੀ ਮਾ ਜੀ ਇਹਨਾਂ ਨੂੰ ਦਵਾਈ ਕਰਦੇ ਨੇ ਕਿ ਹਰ ਹਾਲਜੀ ਮਾ ਵੱਲੋਂ ਤੁਹਾਨੂੰ ਇਹਦੇ ਜਿਹੜੇ ਨੇ ਬਿਲਕੁਲ ਜੀ ਕੱਲ ਸਾਰਿਆਂ ਦੀ ਮੀਟਿੰਗ ਹੋਈ ਸੀਗੀ ਡੀਸੀ ਸਹਿਬਾਨਾਂ ਦੀ ਐਸਐਸਪੀ ਸਹਿਬਾਨ ਸੀਗੇ ਸਾਡੇ ਸੀਨੀਅਰ ਪੁਲਿਸ ਆਫਿਸਰ ਸੀਗੇ ਐਡਮਿਨਿਸਟ੍ਰੇਸ਼ਨ ਦੇ ਆਫਿਸਰ ਸੀਗੇ ਸਾਰਿਆਂ ਨੂੰ ਇਨਸਟਰਕਸ਼ਨਸ ਨੇ ਕਿ ਜਿਸ ਵੀ ਤਰੀਕੇ ਨਾਲ ਸਹਿਯੋਗ ਚਾਹੀਦਾ ਅਸੀਂ ਸਾਰੇ ਇੱਕ ਟੀਮ ਦੇ ਤਹਿਤ ਕੰਮ ਕਰ ਰਹੇ ਨੇ ਇਦਾਂ ਨਹੀਂ ਹੈ ਕਿ ਪੁਲਿਸ ਵੱਖਰਾ ਕੰਮ ਕਰ ਰਹੀ ਹੈ ਸਿਵਲ ਐਡਮਿਨਿਸਟ੍ਰੇਸ਼ਨ ਵੱਖਰਾ ਬਿਲਕੁਲ ਇਦਾਂ ਨਹੀਂ ਹੈ ਡੀ ਐਡਿਕਸ਼ਨ ਸੈਂਟਰਸ 'ਚ ਸਕਿੱਲ ਡਿਵੈਲਪਮੈਂਟ 'ਚ ਡੀਸੀ ਮੈਡਮ ਵੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ ਅੱਜ ਸ਼ਾਮ ਨੂੰ ਵੀ ਉਹਨਾਂ ਦੀ ਇੱਕ ਸਕਿੱਲ ਡਿਵੈਲਪਮੈਂਟ ਦਾ ਇੱਕ ਇਨੀਸ਼ ਰੀਹੈਬਿਲੀਟੇਸ਼ਨ ਸੈਂਟਰ ਚ ਉਹ ਇਨੋਗਰੇਟ ਹੋਏਗਾ ਆਉਣ ਵਾਲੇ ਦਿਨਾਂ ਚ ਐਦਾਂ ਦੇ ਹੋਰ ਵੀ ਪ੍ਰੋਗਰਾਮ ਅੰਮ੍ਰਿਤਸਰ ਦੇ ਹੱਥੀਂ ਲੋਕਾਂ ਦਾ ਜੀ ਪੂਰਨ ਸਹਿਯੋਗ ਹੈ ਲੋਕੀ ਬਿਲਕੁਲ ਹੀ ਵਧੀਆ ਤਰੀਕੇ ਨਾਲ ਸਾਹਮਣੇ ਆ ਕੇ ਸਾਨੂੰ ਪੋਜ਼ਿਟਿਵ ਇਨਫੋਰਮੇਸ਼ਨ ਦੇ ਰਹੇ ਨੇ ਕਿ ਇਹ ਸਾਡਾ ਬੰਦਾ ਇਨਵੋਲਡ ਹੈ ਇਹਨੂੰ ਤੁਸੀਂ ਇਹਦੇ ਅਗੇਂਸਟ ਐਕਟ ਕਰੋ ਤੇ ਜਿਵੇਂ ਜਿਵੇਂ ਅਸੀਂ ਐਕਟ ਕਰੀ ਜਾ ਰਹੇ ਹਾਂ ਓਵੇਂ ਓਵੇਂ ਹੋਰ ਲੋਕਾਂ ਚ ਹੌਸਲਾ ਬੁਲੰਦ ਹੋ ਰਿਹਾ ਹੈ ਤੇ ਜਿਹੜੇ ਨਸ਼ਾ ਤਸਕਰਾਂ ਦੇ ਅਗੇਂਸਟ ਔਰ ਵੀ ਜ਼ਿਆਦਾ ਐਕਸ਼ਨ ਸਟ੍ਰਿਕਟ ਹੋ ਰਿਹਾ ਹੈ। ਸਰਕਾਰ ਦਾ ਦਾਅਵਾ ਹੈਗਾ ਕਿ 3 ਸਾਲ ਦਾ ਜਿਹੜਾ ਰਿਪੋਰਟੜਾ ਹੈਗਾ ਕਿ 30000 ਮਾਮਲੇ ਤੇ ਉਹਨਾਂ ਨੂੰ ਖਰੀਫ ਕੀਤਾ ਜਾਵੇਗਾ। ਕੁਝ ਵਿੱਚ ਦੇਖ ਕੇ ਮਾਮਲੇ 30000 ਹੁਣ ਤੱਕ ਸਰਕਾਰ ਦਾ ਜਿਵੇਂ ਦਾਅਵਾ ਕਿ 3 ਸਾਲ ਦਾ ਰਿਪੋਰਟੜਾ ਜਿਹੜਾ ਉਹਨਾਂ ਦੇ ਵਿੱਚ 30000 ਜਿਹੜੇ ਫਰਾਦਿਕ ਮਾਮਲੇ ਨਸ਼ੇ ਨੂੰ ਲੈ ਕੇ ਉਹ ਦਰਜ ਕੀਤੇ ਗਏ ਲੇਕਿਨ ਉਸ ਦੇ ਬਾਅਦ ਜਿਹੜਾ ਹੈਗਾ ਜੇਕਰ ਫਿਰ ਵੀ ਨਸ਼ਾ ਵਿਕ ਰਿਹਾ ਹੈਗਾ ਤਾਂ ਕਿੰਨੇ ਨਾ ਕਿਤੇ ਲੋਕ ਹੋ ਜਿਹੜੇ ਹੈਗੇ ਕਿਹੜੇ ਪ੍ਰੇਸਿੰਟ ਨਹੀਂ ਐਦਾਂ ਹੈ ਜੀ ਜਿਹੜੇ ਸਾਨੂੰ ਹੁਣ ਦਿਸ਼ਾ ਨਿਰਦੇਸ਼ ਮਿਲੇ ਨੇ ਕਿ ਅਸੀਂ ਪੂਰੀਆਂ ਪੂਰਨ ਤੌਰ ਤੇ ਸਪਲਾਈ ਚ ਚੰ ਨ ਪੂਰੇ ਸਪਲਾਈ ਚੇਨ ਜਿੰਨੀਆਂ ਵੀ ਹੈਗੀਆਂ ਜਿਹੜੇ ਵੀ ਬੰਦੇ ਇਨਵੋਲਡ ਨੇ ਉਸ ਉਹ ਸਾਰੇ ਦੇ ਸਾਰੇ ਸਪਲਾਈ ਚੇਨ ਅਸੀਂ ਤੋੜ ਕੇ ਜਿਹੜਾ ਤਾਂ ਕਿ ਜਿਹੜੇ ਬੰਦੇ ਨਸ਼ਿਆਂ ਚ ਕਾਰੋਬਾਰ ਚ ਇਨਵੋਲਡ ਸਿਗੇ ਉਹ ਕਦੇ ਉਠੇ ਹੀ ਨਾ ਸਕਣ ਚ ਨਸ਼ਾ ਤਸਕਰਾਂ ਨੂੰ ਕੀ ਤੁਹਾਡੇ ਵੱਲੋਂ ਹੁਕਮ ਆ ਵੀ ਕਿਸ ਤਰ੍ਹਾਂ ਕਰਨ ਵੀ ਨਸ਼ਾ ਇਲਾਕਾ ਛੱਪਣ ਜਾਂ ਕਿਸ ਤਰ੍ਹਾਂ ਕਰਨ ਨਹੀਂ ਜੀ ਇਲਾਕਾ ਵੀ ਛੱਡ ਦੇਣ ਚਾਹੇ ਜੋ ਮਰਜ਼ੀ ਕਰ ਲੈਣ ਜੇ ਤੁਸੀਂ ਮਾੜੇ ਕੰਮ ਕੀਤੇ ਸੀਗੇ ਉਹਦੀ ਸਜ਼ਾ ਤੁਹਾਨੂੰ ਭੁਗਤ ਨਹੀਂ ਹੀ ਪੈਣੀ ਹੈ ਤੁਸੀਂ ਜਿਹੜੇ ਮਾੜੇ ਕੰਮ ਕਰਕੇ ਆਪਣੀਆਂ ਇਲੀਗਲ ਪ੍ਰੋਪਰਟੀਆਂ ਬਣਾਈਆਂ ਸੀਗੀਆਂ ਉਹ ਸਾਰੀਆਂ ਜਬਤ ਕੀਤੀਆਂ ਜਾਣਗੀਆਂ ਤੇ ਆਉਣ ਵਾਲੇ ਦਿਨਾਂ ਚ ਜੇ ਕੋਈ ਇਦਾਂ ਦੇ ਮਾਮਲਿਆਂ ਚ ਇਨਵੋਲਡ ਹੈਗਾ ਉਹਨੂੰ ਅਸੀਂ ਹਵਾਲਾ ਕਰਾਂਗੇ ਜਨ ਦਸ਼ਨ ਐਡਿਕਟ ਹੈ ਉਹਨਾਂ ਨੂੰ ਕੀ ਕੀ ਤੁਹਾਡੇ ਵੱਲੋਂ ਸਰਕਾਰ ਵੱਲ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ ਜੀ ਉਹਨਾਂ ਦੇ ਅਗੇਂਸਟ ਇੱਕ ਵਧੀਆ ਪ੍ਰੋਗਰਾਮ ਇਨੀਸ਼ੀਏਟਿਵ ਤਹਿਤ ਡੀ ਐਡਿਕਸ਼ਨ ਸੈਂਟਰਸ ਨੇ ਉਹਨਾਂ ਦੀ ਕੈਪੈਸਿਟੀ ਬਿਲਡਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਕੋਰਸੇ ਨੇ ਉਹ ਵੀ ਨਵੇਂ ਠੀਕ ਹੈ ਜੀ